ਵੀ ਮਿੱਤਰੋ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦਾ। ਇੱਕ ਤਾਂ ਯਾਰ ਰੰਗ ਬਾਹਲਾ ਘੈਂਟ ਹੋਈ ਜਾਂਦਾ ਦਿਨ ਬ ਦਿਨ। ਤੇ ਆਪਣੇ ਨਾਲ ਜਾ ਰਹੇ ਨੇ ਬਾਬਾ ਜੀ। ਬਾਬਾ ਧੌਣ ਪਰੇ ਕਰ, ਮੈਨੂੰ ਇੱਧਰ ਦੇਖਣ ਦੇ, ਊਂ ਨਾ ਕਿਸੇ ਦੇ ਵਿੱਚ ਮਰਵਾ ਦੀ।
ਕਲੀ ਪੈ ਰਹੀ ਹੈ ਮਿੱਤਰੋ।
ਤੇ ਆਪਾਂ ਨੂੰ ਵੀਰੇ ਆਇਆ ਸੀ ਬੰਦੇ ਦਾ ਕਮੈਂਟ, ਕਹਿੰਦਾ ਬਾਈ ਤੁਸੀਂ ਗੱਡੀ ਦੀ ਟੌਪ ਸਪੀਡ ਚੈੱਕ ਕਰਾਓ, ਜਦੋਂ ਆਪਾਂ ਪਿਕਅਪ ਵੀਡੀਓ ਪਾਈ ਆ ਗੱਡੀ ਦੀ ਵੀ ਰੀਜਨਲ ਪਲੱਗਾਂ ਨਾਲ ਤੇ ਦੂਜੇ ਪਲੱਗਾਂ ਨਾਲ ਕਿੰਨਾ ਫਰਕ ਪਿਆ। ਤੇ ਬਾਈ ਆਪਾਂ ਟੌਪ ਸਪੀਡ ਚੈੱਕ ਕਰਾਉਣ ਲੱਗੇ ਅੱਜ, ਪਰ ਮੇਰਾ ਵੀਰ ਵੱਧ ਤੋਂ ਵੱਧ ਪਿਆਰ ਦੇਈ ਵੀਡੀਓ ਨੂੰ, ਕਿਉਂਕਿ ਅਸੀਂ ਇਹ ਵੀਡੀਓ ਪਿੱਛੇ ਘਰੋਂ ਗਾਲਾਂ ਵੀ ਖਾਣੀਆਂ ਨੇ। ਤੇ ਵਾਹਿਗੁਰੂ ਮਾਲਕਾ, ਇਹ ਵੀਡੀਓ ਪਿੱਛੇ ਅਸੀਂ ਘਰੋਂ ਗਾਲਾਂ ਵੀ ਖਾਣੀਆਂ ਨੇ, ਤਾਂ ਕਰਕੇ ਵੱਧ ਤੋਂ ਵੱਧ ਪਿਆਰ ਦੇਈ ਵੀਡੀਓ ਨੂੰ।
ਉਹ ਗੁਰਕਰਨ ਕਿੱਥੇ ਆ? ਗੁਰਕਰਨ ਕਿੱਥੇ? ਓਏ ਉਧਰ ਹੀ ਚੱਲਿਆ ਤੇਰੇ ਘਰੇ। ਤੇਰਾ ਵੀਡੀਓ ਬਣਾਓ ਬਾਈ।
ਤੇ ਮਿੱਤਰੋ ਆਪਾਂ ਨੂੰ ਕਹਿੰਦਾ ਵੀ ਵੀਡੀਓ ਬਣਾਓ ਮੇਰੀ, ਆਪਾਂ ਯਾਰ ਕੰਮ ਆਗਾ ਜ਼ਰੂਰੀ, ਤਾਂ ਕਰਕੇ ਅੱਜ ਬਣਾ ਨਹੀਂ ਸਕਦੇ, ਨਹੀਂ ਅੱਜ ਬਣਾਉਣੀ ਸੀ ਇਹਦੇ ਪ੍ਰੋਗਰਾਮ ਇਹਨਾਂ ਦੇ। ਇਹ ਕਹਿੰਦਾ ਵੀਡੀਓ ਬਣਾ, ਮਹਾ ਬਾਈ ਕੋਈ ਨਹੀਂ ਬਣਾ ਦਿੰਦੇ, ਗੱਲ ਕਰ ਸੀ ਬੀਜੀ ਆ ਥੋੜਾ ਜਿਹਾ। ਤੇ ਚੋਬਰੋ ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ, ਆਪਾਂ ਤੁਹਾਨੂੰ ਦਿਖਾਉਣੇ ਅੱਜ ਟੌਪ ਸਪੀਡ। ਇਹ ਚੱਲਿਆ ਇੱਥੇ ਮੱਥਾ ਟੇਕ ਕੇ ਅਸੀਂ ਉਹਨਾਂ ਦੇ ਘਰੇ, ਫੇਰ ਚੱਲਦੇ ਆ ਗਾਹਾਂ ਤੇ ਤੁਹਾਨੂੰ ਦਿਖਾਉਣੇ ਆ। ਇੱਕ ਹੈਗਾ ਸਵੇਰ ਦਾ ਵੇਲਾ, ਆਹ ਟਾਈਮ ਆਹ ਟਾਈਮ ਭੀੜ ਨਹੀਂ ਹੁੰਦੀ ਰੋਡ ਤੇ ਮਾੜੀ ਮੋਟੀ, ਤਾਂ ਕਰਕੇ ਆਪਾਂ ਤੁਹਾਨੂੰ ਆਹ ਟਾਈਮ ਹੀ ਦਿਖਾਵਾਂਗੇ। ਤੇ ਚਲੋ ਫਿਰ ਇੱਥੋਂ ਮੱਥਾ ਟੇਕ ਕੇ ਅਸੀਂ ਗਾਹਾਂ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ।
ਟਾਈਮ ਹੋਇਆ ਵਾ ਆਹਾ, ਦੇਖ ਲਓ, ਸੱਤ ਵੱਜ ਕੇ ਉਣੰਜਾ ਮਿੰਟ ਹੋਏ ਆਗੇ।
ਸੱਤ ਅੱਠ ਵਜੇ ਹੋਣਗੇ। ਹੂੰ ਤੇ ਚਲੋ ਫਿਰ ਤੁਹਾਨੂੰ ਦਿਖਾਉਣੇ ਆ ਹੁਣ ਅੱਗੇ। ਰੋਡ ਤੇ ਆ ਗਏ, ਦੇਖੋ ਰੋਡ ਜਮਾਂ ਖਾਲੀ ਪਿਆ ਵੇਲੇ, ਤੇ ਇੱਕ ਮੋਟਰਸਾਈਕਲ ਜਾਂਦਾ, ਇੱਕ ਗੱਡੀ ਲੰਘੀ ਆ, ਬਸ ਜਮਾਂ ਖਾਲੀ ਪਿਆ ਵੇਲੇ ਰੋਡ। ਤੇ ਗੱਡੀ ਵੀ ਆਪਣੀ ਗਰਮ ਹੋਈ ਵੀ ਆ, ਹੁਣ ਹੀ ਭਜਾਵਾਂਗੇ ਜਦੋਂ ਗਰਮ ਹੋਈ ਹੋਵੇ। ਜੇ ਗਰਮ ਨਹੀਂ ਹੋਈ ਫੇਰ ਨਹੀਂ ਸੀ ਆਪਾਂ ਭਜਾਉਂਦੇ ਹਜੇ, ਹਜੇ ਇਹਨੂੰ ਗਰਮ ਕਰਦੇ ਫੇਰ ਭਜਾਉਂਦੇ। ਇਹ ਆ ਲੈਣ ਦੋ ਫਿਰ ਬਾਬੇ ਨੂੰ, ਕਿਉਂਕਿ ਉਹ ਸਾਈਡ ਤੇ ਮੋਬਾਈਲ ਫੜੂ ਬਾਈ, ਰਿਸਕ ਨਹੀਂ ਆਪਾਂ ਲੈ ਸਕਦੇ ਹੈਗੇ ਕਿਸੇ ਵੀ ਗੱਲ 'ਚ, ਐਵੇਂ ਫਿਰ ਘਰੋਂ ਗਾਲਾਂ ਪੈਣਗੀਆਂ। ਗਾਲਾਂ ਹੁਣ ਵੀ ਪੈਣਗੀਆਂ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਪਤਾ ਹੀ ਆ ਵੀ ਗਾਲਾਂ ਤਾਂ ਪੈਣਗੀਆਂ ਹੀ ਆ, ਪੁੱਠੇ ਕੰਮ ਕਰਾਂਗੇ ਯਾਰ। ਵੀ ਮਿੱਤਰੋ ਰੋਡ ਹੁਣ ਖਾਲੀ ਆ ਜਮਾਂ, ਦੇਖੋ ਇੱਕ ਗੱਡੀ ਆ ਰਹੀ ਆ ਆਪਣੇ ਪਿੱਛੇ ਨੂੰ ਲੰਘਾ ਦਈਏ। ਤੇ ਰੋਡ ਜਮਾਂ ਖਾਲੀ ਆ ਬਿਲਕੁਲ। ਇੱਧਰ ਮੋਬਾਈਲ ਤੇ ਲਾ ਰਿਹਾ ਇਹ ਸਕੈਂਟ ਆਪਾਂ, ਜਾਣੀ ਇਹ ਹੈ ਤਾਂ ਹੈ ਨਹੀਂ ਸਕੈਂਟ ਵਾਲੀ ਗੱਡੀ, ਪਰ ਚੈੱਕ ਕਰਦੇ ਆ ਵੀ ਇਹ ਸੌ ਕਿੰਨੇ ਟਾਈਮ 'ਚ ਚੜ੍ਹਦੀ ਆ, ਕਿੰਨੇ ਸਕਿੰਟਾਂ 'ਚ। ਚੈੱਕ ਕਰਦੇ ਆ ਪਹਿਲਾਂ ਸੌ, ਫੇਰ ਤੁਹਾਨੂੰ ਦਿਖਾਵਾਂਗੇ ਇਹਦੀ ਟੌਪ ਸਪੀਡ ਵੀ ਕਿੰਨੇ ਤੇ ਜਾਂਦੀ ਆ ਇਹ। ਬਾਈ ਵੱਧ ਤੋਂ ਵੱਧ ਪਿਆਰ ਦਿਓ ਯਾਰ, ਕਿਉਂਕਿ ਰਿਸਕ ਮੈਨੂੰ ਵੀ ਆ, ਗਾਲਾਂ ਦਾ ਡਰ ਮੈਨੂੰ ਵੀ ਆ, ਗਾਲਾਂ ਹੰਡਰਡ ਪਰਸੈਂਟ ਪੈਣਗੀਆਂ ਇਹ ਮੈਨੂੰ ਵੀ ਪੱਕਾ ਪਤਾ ਹੈਗਾ। ਬਸ ਤੁਸੀਂ ਜੇ ਹੋ ਸਕਿਆ ਮੈਂ ਤੁਹਾਨੂੰ ਗਾਲਾਂ ਪੈਂਦੀਆਂ ਵੀ ਦਿਖਾ ਦੂੰਗਾ ਵੀਡੀਓ 'ਚ, ਦੇਖ ਲਿਓ ਤੁਸੀਂ। ਤੇ ਲੈ ਵੀ ਫੜ ਬਾਬੇ, ਦਿਖਾਈ ਹੁਣ ਮਾੜਾ ਜਿਹਾ।
ਬੱਦਲਵਾਈ ਛਾਈ ਪਈ ਆ ਕਹਿੰਦੇ।
ਬਾਬੇ ਦਾ ਨਾਂ ਲੈ ਲਈਏ ਆਪਾਂ, ਵਾਹਿਗੁਰੂ ਮਾਲਕਾ ਮਿਹਰ ਭਰਿਆ ਹੱਥ ਰੱਖੀ।
ਲਾਉਣੇ ਇੱਕ ਮਿੰਟ, ਮੋਟਰ ਨਿੰਗਣ ਦੇ ਜਾਣ ਦੇ ਟੱਡੀ ਨੂੰ।
ਟੀਟੀ ਟੀਟੀ
ਲੋ ਵੀ ਇਹ ਟਾਈਮਰ ਲਾਤਾ, ਸੱਠ।
ਕਿੰਨੇ ਸਕਿੰਟਾਂ 'ਚ?
ਗਿਆਰਾਂ ਚ।
ਚੌਥੇ ਗੇਅਰ 'ਚ।
ਵੀਹ ਚ ਅੱਸੀ।
ਚੌਥੇ ਗੇਅਰ 'ਚ ਅੱਸੀ। ਡਰ ਲੱਗ ਰਿਹਾ ਬਾਬਿਓ। ਨੱਬੇ, ਚੌਥੇ ਗੇਅਰ 'ਚ ਸੌ।
ਬਾਹਰ ਰੋਕ ਲਾ, ਉਧਰ ਰੇੜਾ ਗਾ, ਇੱਧਰ ਨੂੰ ਹੋ ਜਾਊਗਾ। ਲਓ ਜੀ, ਸੌ ਚੜ ਗਈ।
ਸੌ ਚੜ, ਇਹ ਹੁਣ ਚੜੀ ਆ ਸੌ।
ਤੇ ਚੁਤਾਲੀ ਸਕਿੰਟ, ਪੰਤਾਲੀ ਚ, ਪੌਣੇ ਮਿੰਟ ਚ।
ਇਹ ਪੰਤਾਲੀ ਪੰਤਾਲੀ ਮਿੰਟਾਂ 'ਚ ਸੌ ਉਦੋਂ ਗਾਹਾਂ ਟੌਪ ਦੇਖਦੇ ਆਪਾਂ।
ਠੀਕ ਆ, ਪੰਤਾਲੀ। ਹਾਂ, ਟੌਪ ਤਾਂ
ਚੜੂ ਔਖੀ ਪਰ
ਸਿੰਗਲ ਰੋਡ ਆ ਨਾ।
ਬਈ, ਬਹੁਤ ਮਜ਼ਬੂਤੀ ਨਾਲ ਹੱਥ ਪਾਏ ਹੋਏ ਨੇ, ਡਰ ਲੱਗ ਰਿਹਾ। ਇੱਧਰ ਫੇਸ ਉਹ ਦਿਖਾ ਮਾੜਾ ਜਿਹਾ ਤੂੰ। ਦੇਖੋ ਬਈ,
ਬਸ ਓਏ, ਇੱਕ ਸੌ ਦਸ ਬਸ ਓਏ।
ਸਾਡੇ ਲੱਤਾਂ ਕੰਬਦੀਆਂ ਨੇ ਸਾਡੀ।
ਲਓ ਜੀ, ਇਹ ਤੋਂ ਬਾਅਦ ਇੱਕ ਸੌ ਅਠਾਰਾਂ ਤੇ ਜਾ ਕੇ ਆ ਗਈ, ਠੀਕ ਆ।
ਇੱਕ ਬਈ ਹੈਂਡਲ ਦੇਖੋ ਯਾਰ, ਗੱਡੀ ਦੇ ਜਮੀ ਨਹੀਂ ਕੰਬ ਰਿਹਾ ਹੈਗਾ। ਗੱਡੀ ਆਪਾਂ ਸੌ ਤੋਂ ਮੋੜੀ ਹੈਗੀ, ਹੈਂਡਲ ਜਮੀ ਨਹੀਂ ਕੰਬਿਆ ਹੈਗਾ।
ਤੇ ਇਹ ਸੀਗਾ ਇੱਕ ਮਿੰਟ ਵੀਹ ਸਕਿੰਟ ਚ ਇੱਕ ਸੌ ਅਠਾਰਾਂ।
ਤੇ ਆਪਾਂ ਜਿਹੜਾ ਸਾਨੂੰ ਪਲੱਗ ਚੇਂਜ ਕਰਕੇ ਦਿਖਾਏ ਸੀ, ਪਲੱਗਾਂ ਦੇ ਨਾਲ ਤੇਲ ਦਾ ਵੀ ਫਰਕ ਦੇਖੋ। ਤੇਲ ਗੱਡੀ ਨੇ ਚਾਹੇ ਆਪਾਂ ਭਜਾਈ ਦੋ ਕੁ ਮਿੰਟਾਂ ਖਾਤਰ ਹੀ ਆ, ਬਾਹਲਾ ਖਾਦਾ ਨਹੀਂ ਹੈਗਾ। ਜਿਹੜੇ ਆਪਣੇ ਡੁਪਲੀਕੇਟ ਪਲੱਗ ਸੀ, ਉਹਨਾਂ ਨਾਲ ਤਾਂ ਬਸ ਇਹ ਘੁੱਟਾਂ ਹੀ ਭਰਨ ਲੱਗ ਗਈ ਸੀ ਜਿਵੇਂ ਕਹਿਣਾਗੇ।
ਇਹਨੇ ਚਲਾਏ ਪਿਆ।
ਤੇ ਆਪਾਂ ਹੁਣ ਇੱਥੋਂ ਮੋੜਦੇ ਆਂ ਵਾਪਸ। ਹੁਣ ਤੁਹਾਨੂੰ ਆਪਾਂ
ਮੈਂ ਰੋਕੀ ਇੱਥੇ, ਰੋਕੀ ਇੱਕ ਸਕਿੰਟ, ਮਾੜਾ ਫੋਨ ਲਾਉਣਾ।
ਦੂਗਾ ਗੱਡੀ ਦਾ ਕੰਮ ਕਰਾ ਕੇ ਲਿਆਉਣਾ ਮੈਂ
ਮੈਂ ਵੀ ਜਾਣਾ ਵੀਰ, ਵਿਹਲਾ ਨਹੀਂ ਮੈਂ ਵੀ। ਹਾਂ,
ਹੁਣ। ਮਿੱਤਰੋ, ਆਪਾਂ ਇੱਥੇ ਲਾ ਲਈ ਗੱਡੀ।
ਚੱਲੇ ਆ ਵਾਪਸੀ।
ਹੁਣ ਸਕਿੰਟ ਚ ਆਪਾਂ ਐਂ ਚੈੱਕ ਕਰਨਾ ਵੀ ਪਹਿਲੇ ਗੇਅਰ 'ਚ ਗੱਡੀ ਕਿੰਨੇ ਦੀ ਸਪੀਡ ਤੱਕ ਚੜ੍ਹਦੀ ਹੈਗੀ। ਉਦੋਂ ਬਾਅਦ ਫਿਰ ਦਿਖਾਵਾਂਗੇ ਆਪਾਂ ਤੁਹਾਨੂੰ ਦੂਜੇ ਗੇਅਰ 'ਚ ਵੀ ਕਿੰਨੇ ਤੱਕ ਚੜ੍ਹਦੀ ਆ। ਪੂਰੀ ਦੱਬ ਕੇ ਦਿਖਾਵਾਂਗੇ ਤੁਹਾਨੂੰ।
ਪਿਕਅਪ ਵੀ ਕਿੰਨੀ ਆ ਗਈ?
ਮੋਟਾ ਨੰਗ ਲੈਣ ਦੋ।
ਪਹਿਲਾ ਗੇਅਰ ਤਰਤਾਲੀ ਨਾ, ਤਰਤਾਲੀ, ਬਿਆਲੀ।
ਚਾਲੀ ਤੱਕ, ਤਰਤਾਲੀ,
ਦੂਜਾ ਗੇਅਰ ਆ ਜੀ।
ਅੱਸੀ, ਸੱਤਰ।
ਸੱਤਰ,
ਤੀਜਾ ਗੇਅਰ ਆ ਸੌ,
ਤੀਜੇ ਚ ਸੌ,
ਚੌਥਾ ਗੇਅਰ ਫੁੱਲ ਦੱਬੀ ਵੀ ਆ ਬਾਈ, ਗੱਡੀ ਆਉਂਦੀ ਆ ਮੂਹਰੇ। ਚੌਥੇ ਗੇਅਰ 'ਚ ਇੱਕ ਸੌ ਦਸ। ਗੱਡੀ ਵਾਲੇ ਨੇ ਪਰੇ ਕਰ ਲਈ ਟਾਈਮ ਨਾਲ ਹੀ।
ਗੇਰਾ ਪੰਜਵਾਂ,
ਆਪਾਂ ਨੂੰ ਥੋੜੀ ਜਿਹੀ ਗੱਡੀ ਕਰਕੇ ਸਪੀਡ ਘਟਾਉਣੀ ਪੈ ਗਈ ਸੀ।
ਨਾਲੇ ਇਸ ਵਾਰੀ ਟੌਪ ਸਪੀਡ ਵੀ ਥੋੜੀ ਦੋ ਦੀ ਵੱਧ ਹੋ ਗਈ।
ਪੰਜਵੇਂ ਗੇਅਰ 'ਚ ਇੱਕ ਸੌ ਵੀਹ, ਜਾਣੀ ਇੱਕ ਸੌ ਦਸ ਤੱਕ ਤਾਂ ਵਧੀਆ ਰੈਲੀ ਚੜ ਜਾਂਦੀ ਹੈ ਗੱਡੀ। ਉਦੋਂ ਗਾਹਾਂ ਇਹ ਥੋੜਾ ਜ਼ੋਰ ਜਿਹਾ ਮਾਰਨ ਲੱਗ ਜਾਂਦਾ ਇੰਜਣ। ਤੇ ਬਾਈ ਮੈਂ ਇਹੀ ਵੀਡੀਓ 'ਚ, ਕਿਉਂਕਿ ਵੀਡੀਓ ਦੇ ਰਾਹੀਂ ਘਰਦਿਆਂ ਨੂੰ ਪਤਾ ਲੱਗਣਾ, ਮੈਂ ਉਹਨਾਂ ਨੂੰ ਬਾਈ ਮਾਫੀ ਮੰਗਦਾ ਵੀ ਮੈਨੂੰ ਮਾਫ ਕਰਿਓ।
ਬਹੁਤ ਵੱਡਾ ਰਿਸਕ ਹੈ ਇਹ ਵੀ, ਸਿੰਗਲ ਰੋਡ ਹੈਗਾ, ਜਿਹਦਾ ਮੇਨ ਰੋਡ ਹੋਵੇ ਉਹ ਤਾਂ ਬਹੁਤ ਚੜ ਜਾਂਦੀ ਹੈਗੀ
ਬਹੁਤ ਵੱਡਾ ਬਾਈ ਇਹ ਪਿੰਡਾਂ ਵਾਲਾ ਰਾਹ ਯਾਰ, ਜਿਹੜਾ ਵੱਡਾ ਰੋਡ ਹੁੰਦਾ ਉੱਥੇ ਤਾਂ ਚੱਲ ਆਪਾਂ ਦੇਖ ਲੈਂਦੇ ਆ। ਡੈਡੀ ਮਾਫ ਕਰੀ ਮਾੜਾ ਜਿਹਾ, ਗਾਲਾਂ ਪੈਣਗੀਆਂ ਬਾਈ, ਬਸ ਤੁਸੀਂ ਪਿਆਰ ਤੇ ਸਪੋਰਟ ਦਿਓ ਯਾਰ ਵੱਧ ਤੋਂ ਵੱਧ।
ਉੱਥੇ ਤੁਹਾਨੂੰ।
ਤੇ ਮਿੱਤਰੋ ਇਹ ਚੀਜ਼ 'ਚ ਆਪਣੇ ਯਾਰ ਇੰਜਣ ਛੋਟਾ ਗੱਡੀ ਦਾ, ਆਪਾਂ ਇੰਜਣ ਛੋਟਾ, ਇਹਦੇ ਨਾਲ ਧੱਕਾ ਵੀ ਨਹੀਂ ਕਰ ਸਕਦੇ।
ਹਾਂ, ਡੈਡੀ ਵੀ ਉਹ ਆਉਂਦਾ,
ਲੈ ਵੀ ਲੈ ਡੈਡੀ ਆ ਗਿਆ, ਉਹ ਕਿੱਧਰ ਫਿਰਦੇ
ਡੈਡੀ ਵੀ ਉਹ ਆਉਂਦਾ।
ਆਪਾਂ ਨੂੰ ਜੇ ਪਤਾ ਲੱਗ ਗਿਆ ਰੋਕੂ। ਸਤਿ ਸ੍ਰੀ ਅਕਾਲ ਜੀ।
ਇੰਗ ਗਏ ਲੋ ਵੀ ਕੇਰਾਂ ਦਾ ਮਿੱਤਰੋ ਨਿੰਗਿਆ ਏ। ਤੇ ਇੱਧਰ ਕਲੀ ਪੈ ਰਹੀ ਆ। ਰੋਕ ਲਾ ਬੜਾ ਯਾ, ਰੋਕ ਲਾ ਹੁਣ।
ਲਓ ਵੀ ਮਿੱਤਰੋ ਤੁਹਾਨੂੰ ਮਾੜੀ ਜਿਹੀ ਇਹਨਾਂ ਦੀ ਵੀ ਝਲਕ ਦਿਖਾ ਦਿੰਨੇ ਆ। ਦੇਖ ਲਓ, ਆਹ ਦੇਖ ਲਓ, ਕਲੀ ਕੁਲੀ ਪਾਈ ਜਾਂਦੇ ਨੇ।
ਲੜ
ਉਹ ਆਉਂਦਾ ਤੁਰਿਆ, ਆਹ ਆਉਂਦਾ ਤੁਰਿਆ। ਉਹ ਬਾਈ ਸਹੁੰ ਲੱਗੇ ਪੱਕਾ ਪਹੁੰਚਦਾ, ਮੈਨੂੰ ਕੰਮ ਆ ਯਾਰ, ਮੈਂ ਰਿਸ਼ਤੇਦਾਰੀ 'ਚ ਚੱਲਿਆ।
ਜਸਕੀਰਤ ਕਿੱਥੇ ਚੱਲਿਆ?
ਆ ਫਿਰਦਾ ਇਹ ਤਾਂ ਵਿਹਲਾ ਵਿਹਲਾ ਯਾਰ, ਇਹਨੂੰ ਫੜ ਲੈ ਇੱਥੇ ਹੀ।
ਤੈਨੂੰ ਦੱਸਿਆ, ਲੈ ਲੈ ਬਈ ਇੱਕ ਮਿੰਟ ਆ ਇੱਧਰ ਦੇਖੀ ਇੱਕ ਮਿੰਟ।
ਵਿਹਲਾ ਵਿਹਲਾ,
ਓਏ ਯਾਰ, ਹਰ ਨਾਲ ਉਹ ਪਵਾ ਦੇਦਾ।
ਉਹ ਵਿਹਲਾ ਯਾਰ ਫੜ ਲਾ।
ਆ ਦੇਖ ਯਾਰ ਜਤਿੰਦਰ, ਤੈਨੂੰ ਮੈਂ ਆ ਆ ਜੀ ਆ ਕਿੰਨੇ ਤਰੀਕ ਦਾ ਬਈ ਭੋਗ?
ਬਾਹੂ ਹੀ ਤੁਰਿਆ ਫਿਰਦਾ ਜਿੱਧਰ ਨੂੰ ਜੀ ਕਰਦਾ ਯਾਰ ਇਹਦਾ,
ਸੋਲਾਂ।
ਮੈਂ ਤੈਨੂੰ ਉਹਦੇ ਤਾਂ ਪਹਿਲਾਂ ਦੱਸਿਆ ਨਾ।
ਉਵੇਂ ਤੁਰਿਆ ਫਿਰਦਾ।
ਆ ਲੈ ਯਾਰ, ਵੀਡੀਓ ਕਰਕੇ
ਆ
ਚੱਲਦਾ ਉਹ ਮੈਂ ਭਰਾਵਾ ਸਹੁੰ ਲੱਗੇ
ਮੈਂ ਓਏ
ਆਇਆ ਮਾਰੇ ਸਵਾਰੇ ਹੁਣ।
ਜਾਣਾ ਬਾ। ਰੋਟੀ ਖਾ ਕੇ ਮੈਂ ਤਾਂ ਚੱਲਿਆ ਪੰਜ ਕਰੀਆਂ। ਉਹ ਯਾਰ ਇਹਦੇ ਕੋਲੋਂ ਵੀਡੀਓ ਵੀ ਅਪਲੋਡ ਕਰ। ਲਓ ਵੀ ਮਿੱਤਰੋ, ਜਿਹੜੇ ਬਾਈ ਨੇ ਆਪਾਂ ਨੂੰ ਕਮੈਂਟ ਕਰਿਆ ਸੀ ਟੌਪ ਸਪੀਡ ਦਾ, ਆਪਾਂ ਉਹ ਵੀਡੀਓ ਬਣਾਇਆ ਆ ਟੌਪ ਸਪੀਡ ਤੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ। ਤੇ ਆਪਾਂ ਜਾਣੀ ਜਿੰਨਾ ਹੋ ਸਕਦਾ ਜੀ ਆਪਾਂ ਤੁਹਾਨੂੰ ਸਾਰੀ ਚੀਜ਼ ਚੈੱਕ ਕਰਾਈ ਆ। ਵੈਸੇ ਮੈਨੂੰ ਗਾਲਾਂ ਬਹੁਤ ਪੈਣੀਆਂ ਨੇ ਇਹ ਚੀਜ਼ ਤੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀਡੀਓ 'ਚ, ਪਰ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ। ਪਰ ਤੁਹਾਨੂੰ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ, ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ।
ਵੱਧ ਤੋਂ ਵੱਧ ਵਿਊ ਦਿਓ ਯਾਰ ਤੁਸੀਂ ਵੀਡੀਓ ਨੂੰ ਤੇ ਫੁੱਲ ਦੇਖਿਆ ਕਰੋ ਵੀਡੀਓ, ਕਮੈਂਟ ਵੀ ਜ਼ਰੂਰ ਕਰਿਆ ਕਰਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰਿਓ ਵੀ ਹੋਰ ਆਪਾਂ ਕਿਹੜੀ ਵੀਡੀਓ ਲੈ ਕੇ ਆਈਏ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।